ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਮੰਡੀ ਡੱਬਵਾਲੀ। ਬਹੁਤ ਚੰਗੀਆਂ ਗਾਵਾਂ ਤੇ ਪਹੁੰਚੀਆਂ ਹੋਈਆਂ, ਬਹੁਤ ਟੌਪ ਦੇ ਨਗੀਨੇ, ਚੰਗੇ ਦੁੱਧ ਵਾਲੀਆਂ, ਚੰਗੀ ਕੀਮਤ ਵਾਲੀਆਂ, ਬਹੁਤ ਹੀ ਵਧੀਆ। ਆਪਣੀ ਹੈ ਗਾਂ ਬਾਈ ਇਹ? ਤੋਰੇਗਾ ਮਾੜੀ। ਬਹੁਤ ਚੰਗੀ ਹੈ, ਬਹੁਤ ਵੱਡੇ ਅਡਰ ਦੀ। ਬਾਈ ਗਾਂ ਮੰਡੀ ਡੱਬਵਾਲੀ ਤੇ ਲੈ ਕੇ ਪਹੁੰਚੇ ਹੋਏ ਆ। ਬਹੁਤ ਹੀ ਵਧੀਆ ਟੌਪ ਦਾ ਨਗੀਨਾ। ਮੋੜ ਲਿਆ ਬਾਈ। ਗੱਲਬਾਤ ਆਪਾਂ ਬਾਈ ਨਾਲ ਕਰ ਲੈਂਦੇ ਆ। ਆ ਜਾ ਬਾਈ ਉਰਾਂ ਆ ਜਾ। ਕਿਹੜੇ ਪਿੰਡੋਂ ਪਹੁੰਚੇ ਹੋ?
ਅਸੀਂ ਰੋੜੀ ਤੋਂ ਆਏ ਹਾਂ।
ਰੋੜੀ ਤੋਂ, ਸਰਦੂਲਗੜ੍ਹ ਕੋਲੋਂ।
ਹਾਂਜੀ ਹਾਂ।
ਸੂਈ ਹੋਈ ਹੈ ਇਹ ਆਪਣੀ ਗਾਂ?
ਹਾਂਜੀ, ਸੂਈ ਹੈ।
ਆਹ ਬੱਚਾ ਇਹਦੇ ਨਾਲ ਹੈ।
ਹਾਂਜੀ।
ਕਿਹੜੇ ਸੂਏ ਸੂਈ ਪਈ ਆ?
ਇਹ ਤੀਜੇ ਸੂਏ ਸੂਈ ਹੈ।
ਕਿੰਨਾ ਦੁੱਧ ਪਾ ਦੂ ਐਤਕੀ?
ਇਹ ਜੀ 26 ਲੀਟਰ ਚੋਇਆ ਹੋਇਆ ਜੀ।
ਤੇ ਦੂਜੇ ਸੂਏ ਕਿੰਨਾ ਦਿੱਤਾ?
ਦੂਜੇ 22 23 ਚ ਦਿੱਤਾ ਸੀਗਾ ਜੀ।
ਅੱਛਾ, ਤੇ ਆਪਣਾ ਵਪਾਰ ਦਾ ਕੰਮ ਆ, ਘਰ ਦੀ ਆ?
ਨਹੀਂ ਨਹੀਂ, ਘਰ ਦੀ ਵੈੜ ਜੀ।
ਘਰ ਦੀ ਵੈੜ ਆ।
ਹਾਂ।
ਕੀ ਰੇਟ ਕਰਤਾ ਬਾਈ ਇਹਦਾ?
ਇਹਦਾ 1.20 ਕਰਿਆ ਜੀ।
ਲੈਣ ਦੇਣ?
ਹਾਂਜੀ, ਕੋਈ ਮਾਨਤਾਨ ਹੋ ਜੂ ਜੀ ਵਿੱਚੋਂ।
ਤੇ ਅੱਛਾ, ਨੰਬਰ ਬੋਲ ਦਿਓ ਆਪਦਾ।
ਹਾਂ। 9478 ਜੀ 32240।
ਹੋਰ ਵੀ ਆਪਣੀ ਕੋਈ?
ਨਹੀਂ, ਇੱਕ ਹੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸ਼ੁਕਰੀਆ।
ਠੀਕ ਹੈ ਬਾਈ।
ਬਹੁਤ ਵਧੀਆ ਚੰਗੇ ਅਡਰ ਵਾਲੀ ਗਾਂ ਬਾਈ ਰੋੜੀ ਤੋਂ ਲੈ ਕੇ ਪਹੁੰਚਿਆ ਹੋਇਆ। ਬਹੁਤ ਵਧੀਆ ਮੰਡੀ ਡੱਬਵਾਲੀ ਤੇ ਬਹੁਤ ਵੱਡੀ ਗਿਣਤੀ 'ਚ ਗਾਵਾਂ ਪਹੁੰਚੀਆਂ ਹੋਈਆਂ। ਤਸੱਲੀ ਆਪਣੀ ਆਪ ਕਰਨੀ ਆ ਬਾਈ ਜੀ। ਤੇ ਜੇ ਕਿਸੇ ਮੇਰੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ 94799 83008। ਬਹੁਤ ਬਹੁਤ ਮਿਹਰਬਾਨੀ ਉਹਨਾਂ ਵੀਰਾਂ ਦੀ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਬਾਈ ਜੀ। ਬਹੁਤ ਵਧੀਆ ਮੰਡੀ ਡੱਬਵਾਲੀ ਤੇ ਚੰਗੀਆਂ ਮੱਝਾਂ ਗਾਵਾਂ ਪਹੁੰਚੀਆਂ ਹੋਈਆਂ। ਆਪਣੀ ਬਾਈ ਜੀ ਇਹ ਕੀ ਰੇਟ ਕਰਤਾ?
ਮੁੱਲ ਤਾਂ 1.15 ਕਰਦੇ ਜੀ।
ਅੱਛਾ, 1.15। ਸੂਣ ਵਾਲੀ ਆ?
ਸੂਣ ਵਾਲੀ, ਸੂਣ ਵਾਲੀ, ਤੀਜਾ ਸੂਆ।
ਤੀਜੇ ਸੂਏ ਸੂਣ ਵਾਲੀ ਆ। ਰੇਟ 1.15। ਤੇ ਨੰਬਰ ਬੋਲੋਗੇ ਮਾੜਾ ਜਿਹਾ?
6239030428।
62390
30428।
30428। ਇੱਕ ਹੀ ਇੱਕ ਹੋਰ ਵੀ ਆਪਣੀ?
ਇੱਕੋ ਹੀ ਹੈ ਜੀ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਬਹੁਤ ਚੰਗੀ ਗਾਂ ਬਾਈ ਲੈ ਕੇ ਪਹੁੰਚੇ। ਕਿਹੜੇ ਸੂਏ ਸੂਣਾ?
ਤੀਜਾ ਸੂਆ ਜੀ।
ਤੀਜੇ ਸੂਏ ਸੂਣਾ। ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ।